ਮੰਡਪਾ ਕੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਰਜੋਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਮਿਜ਼ਾਈਲ ਕੋਈ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦੇ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਆ। ਇਹ ਤੜਕੀ ਇਹ ਆ ਜਾਂਦੇ ਆ। ਕੋਈ ਸਾ ਕਰੇ 6:30 ਵਜੇ ਆ ਕੇ ਕਿਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ ਡੇਢ ਘੰਟਾ ਲੇ ਫਿਰ ਖੁਣ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਸੀ ਆ ਵੀ ਪੱਤਰੀ ਸਹੀ ਨੇ। ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਐ। ਕਿ ਆ ਪਾਣੀ ਇਥੋਂ ਲੈਣੇ ਲੈਣਾ। ਤੇ ਜੇ ਉਹ ਜਿੱਤੀ ਨੇ ਤਾਂ ਜਿੱਦ ਪੰਜਾਬੀਆਂ ਦੀ ਵੀ ਮੰਨੀ ਹੋਈ ਆ। ਤੀਜੀ ਵਾਰ ਮੈਨੂੰ ਇੱਥੇ ਆਉਣਾ ਪਿਆ। ਤੀਜੀ ਵਾਰ। ਹੁਣ ਕਿ ਕੀ ਕਿਹੜੀ ਲੜਾਈ ਲੜੀਏ ਮੈਨੂੰ ਸਮਝੀਆਂ। ਉਧਰਲੀ ਲੜਾਈ ਲੜੀ ਜਾਣ ਲੱਗੀ। ਫੇਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਕਰਾਤਾ ਦਿਓ? ਇੱਥੇ ਲਿਖੇ ਹਾਈ ਕੋਰਟ ਨੇ ਪਾਣੀ ਦਿੱਤਾ। Rajasthan ਨੇ ਕੱਲ ਆਰਮੀ ਦੀ ਰਿਕਵੈਸਟ ਸੀ ਕਿ Rajasthan ਚ ਆਰਮੀ ਕਾ ਫੌਜ ਲਾਤੀ ਕੀ ਹੈ। ਉਥੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਰਾਤੋਂ ਰਾਤ ਉਹਨੂੰ ਅਸੀਂ ਆਪਣੇ ਇਸਤੇ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ ਪਾਣੀ ਦੀ ਘਾਟ ਪਰ ਆ ਨਹੀਂ ਆ ਜਿਹੜਾ ਟੱਕਰ ਕਰਦੇ ਆਏ ਅਸੀਂ ਆਪਣੇ ਇਸਤੇ ਸੁ ਦੇਤਾ ਹਰੀਕੇ ਪਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਵਾਂ ਪਰ ਅੱਜ ਅਸੀਂ ਏਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕੇਂਦਰ ਤੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਪੜਕੇ ਇੱਥੇ ਆ ਜਾਂਦੇ ਤਸੂ ਕਿੱਥੇ ਕਿੱਥੇ ਪੈੜਾ ਦੇ ਇਹ ਮੈਨੂੰ ਇਹ ਉਹ ਘੱਟ ਰੋਰੀ ਉੱਪਰੋਂ ਇੱਜ਼ਤ ਦਾ ਸਵਾਲ ਬਣਾਈ ਪੈ ਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਕ ਜੂ 8 ਦਿਨਾਂ ਨੂੰ ਪੈਸੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟਕ ਟਕੇ ਨਾ ਕਰਨ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਉਹਨਾਂ ਲਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਬੜਾਈ ਸਾਡੀ ਉਹ ਵੀ ਹੈ ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ ਤੁਸੀਂ ਚੁੱਕਣੇ ਹੋ ਤੋਂ ਮੁੜ ਜਾਂਦੇ ਨੇ ਕਿਸੇ ਪਾਸੇੋਂ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐਂ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐਂ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰਨ ਨੂੰ ਤੇ ਉਹ ਬੀਬੀਐਮ ਵੀ ਇਹ ਘਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਾ ਬੈਠੇ ਲੋ ਮਤਾਰ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਤੁੱਕੇ ਟਾਰਗੇਟ ਤੇ ਹੈ ਸਾਰੇ ਪੰਨ ਸਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਰਜੀ ਸਾਕ ਦੇ ਉੱਤੇ ਡਰੋਨ ਘੁੰਮ ਫੰਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾ ਲਿਆ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹੱਤਪਨ ਹੋਵੇ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪੀ ਬੀਬੀ ਮੰਦੀ ਕਦੇ ਚੇਅਰਮੈਨ ਭੇਜਤਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ। ਖੁਸ਼ੀ ਆ ਗਿਆ ਉੱਤੇ। ਅੰਮੈ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ। ਇਹਨਾਂ ਨੂੰ ਚੱਕੋ। ਇਹਨਾਂ ਤੇ ਪੜਚੇ ਪਾਓ। ਕੀ ਗਲਤੀ ਆ ਸੀ ਆਪਦੇ ਬੱਚਾ ਆ ਤੇ ਆਪਦੇ ਬਜ਼ੁਰਗਾਂ ਦੇ ਆਪਦੇ ਚਾਚੇ ਤੈਂਟ ਕਿਉਂ ਪੜਚੇ ਪਈ ਐ ਵੀ? ਕੀ ਕੀ ਗਲਤ ਕਰਤਾ? ਪਾਣੀ ਵੀ ਰੱਖਿਆ ਇਹਨੇ। ਤੁਸੀਂ ਕਾਗਜ ਲੈ ਆਓ। ਮੈਂ ਮੰਨ ਜੂਗਾ ਸਰ। ਬਿਨਾਂ ਕਾਗਜਾਂ ਜੇ ਇਨੀ ਤਰੀਕ ਤੱਕ ਪਾਣੀ ਟੱਕੋ। ਕਦੇ ਲੋਕ ਉੱਥੇ ਲੋਹਾਂ ਜਾ ਵੜਦੇ ਨੇ ਉੱਥੋਂ ਖੁੱਲਾਗੇ ਨਾ ਸਵੇਰਿਆਂ ਜੋ ਉੱਥੇ ਉੱਥੋਂ ਫਟੇ ਨੇ ਜਿਹਨੂੰ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ ਬਾਰ-ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਰਪ੍ਰਦਾਨ ਕੰਨ ਲੈਣੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲ ਨਿੰਦਣੇ ਜੋ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰਦਾ ਹਾਂ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਹਾ ਨਹੀਂ ਲੱਗਦਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਵਲੈਂਸ ਹੀ ਆ ਗਏ ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਅਧਰਿਕ ਜਿਹਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਉਹਦੇ ਬੁੱਢੇ ਨਾਲੇ ਤੇ ਬਹਿ ਕੇ ਕਦੇ ਕਿਤੇ ਬਹਿ ਕੇ ਕਦੇ ਕਿਤੇ ਬਹਿ ਕਿਤੇ ਨੇ ਕੋਈ ਨੋ ਚ ਮਿਲਿਆ ਕੋਈ ਤੁਮ ਬਸ ਬਸ ਹਜ਼ੂਰ ਦਾ ਹੁਦਦ ਕਰਉਂਦੇ ਆ ਕਰਨਾਂ ਦਾ ਸਭ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋਣ ਉਹ ਇੱਥੇ ਸੀ ਨਹੀਂ ਹੈਗੀਆਂ ਆ ਸਹੀ ਗੱਲ ਹੈ ਕੇਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਤੇ ਇੱਥੇ ਮੁਸ਼ਕਿਲ ਹੈ ਤਾਂ ਤੋ ਕਰੀਂ ਕਣਿਆ ਕਰ ਲੋ ਜੀ ਨੇ ਪੋੜੇ ਕਰ ਦਿੱਤੇ ਉੱਤੇ ਹਾਂਜੀ ਕਿੰਨਾ ਕੰਮ ਆਉਂਦਾ ਵਾਹ ਆ ਗੱਲ ਕੱਚ-ਕਟੇ ਬੰਨਣੀ ਚਾਹੀਦੀ ਮਾਮਾ ਭੈਣਾ ਆਇਆ ਮਾਮਾ ਭੈਣਾ ਆ ਗਏ ਉਹ ਦਿਨ ਭਾਰੀ ਗਿੰਤੀ ਚਾਹੀਏ ਕੌਣ ਨੇ ਦਿੱਤਾ ਨਹੀਂ ਸੁੱਲਿਆਂ ਦੀ ਫਿਕਰ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲਵਾ ਦੇ ਹੱਕ ਤੇ ਉਹਨੂੰ ਇਹ ਤਾਂ ਕੋਈ ਹੋਰ ਲੜਾਈ ਆਗੇ ਖੋ ਕੇ ਹਾਂ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਹਰਜੂਤ ਬੈਂਚ 'ਤੇ ਖੜੇ ਆ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਆ মিডিਆ ਹਵਿਆ ਤੇ ਪੁਲਿਸ ਹੈਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਮੰਗੇ ਇਹ ਤਾਂ ਧਰਤੀ ਉਹ ਆ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਕੋਣ ਕੋ ਕਮਰਤੀ ਬੋਲੇ ਹੁਣ ਨਾ ਆਲਾ ਮੈਂ ਹੁਣ ਟੋਟਾ মিডিਆ ਨੂੰ ਸੰਬੋਧਨ ਕਰਕੇ ਸਭ ਤੋਂ ਪਹਿਲਾਂ ਮੈਂ ਇਹਦੀ ਅਪਸ਼ਾਨਾ ਕਰਦਾ ਕਿ ਮੈਂ ਇੱਥੇ ਹਾਂ ਮੈਂ ਇੱਥੇ ਰੂੰਗਾ ਮੈਂ ਪਤਾ ਕਰਦਾ ਕਿ ਤੇ ਦਿਵਾਰੇ ਨਾਲ ਇੱਧਰੋਂ ਗੱਡੀਆਂ ਖਿੱਚ ਰਿਆਂ ਜਿਹਨੂੰ ਮੈਂ ਚਲਾ ਜਾਣਾ ਫੇਰ ਆ ਜਾਂਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤਾਂ ਇੱਧਰੋਂ ਤੱਕ ਚੱਲੀਏ ਹੋਰ ਕੀ ਕਰੀਏ ਟਿੱਕ ਟਿੱਕ ਇਹ ਪੀਬੀਐਮ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਮੈਂ ਇੱਧਰ ਨੂੰ ਆਇਆ ਮੈਂ ਅੱਜ ਕਿਤੇ ਉੱਡ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਤੈਨੂੰ ਪ੍ਰਸ਼ੰਸਾ ਕਰਦਾ ਦੌਰ ਦਾ ਨਾਰਾ ਲਾ ਦੇ ਇਨਕਲਾਬ ਜ਼ਿੰਦਾਬਾਦ